ਹੋਈ ਹੈ। ਕਹਿੰਦਾ, ਉਹ ਪਰਮੇਸ਼ਵਰ ਦੇ ਪਿਆਰੇ ਜੋ ਆਤਮਾ ਪਰਮਾਤਮਾ ਵਿੱਚ ਲੀਨ ਹੋ ਗਈਆਂ, ਉਹਨਾਂ ਨੇ ਪਹਿਲਾਂ ਸੰਘਰਸ਼ ਕੀਤਾ ਹੈ, ਕਠੋਰ ਸੰਘਰਸ਼, ਬੜਾ ਕੁਝ ਉਹਨਾਂ ਨੇ ਸਹਿਆ ਹੈ। ਹੁਣ ਕੁਝ ਯਾਤਨਾਵਾਂ ਹੁੰਦੀਆਂ ਨੇ, ਕੁਝ ਸਰੀਰ ਨੂੰ ਕਸ਼ਟ ਦੇਣ ਵਾਲੀਆਂ ਪੀੜਾਵਾਂ ਹੁੰਦੀਆਂ ਨੇ, ਪੀੜਾ ਹੁੰਦੀ ਹੈ। ਕੁਝ ਬਾਹਰੀ ਤੌਰ ਤੇ ਪਤਾ ਲੱਗ ਜਾਂਦਾ, ਕਿਸੇ ਦੇ ਫੋੜਾ ਹੋ ਜਾਵੇ, ਫੁੰਸੀ ਹੋ ਜਾਵੇ, ਕਿਸੇ ਦਾ ਮਾਸ ਛਿੱਲਿਆ ਜਾਵੇ, ਕਿਸੇ ਦੀ ਹੱਡੀ ਟੁੱਟ ਜਾਵੇ, ਬਾਹਰੋਂ ਪਤਾ ਲੱਗ ਜਾਂਦਾ ਹੈ। ਕੁਝ ਖੁਰਾਕਾਂ ਖਾਣ ਤੋਂ ਬਾਅਦ ਉਹ ਜੋ ਜ਼ਖਮ ਜਿਹੜੇ ਨੇ ਭਰ ਵੀ ਜਾਂਦੇ ਨੇ, ਉਹਨਾਂ ਦਾ ਇਲਾਜ ਹੈ। ਪਰ ਭਾਗਾਂ ਵਾਲਿਓ, ਜੇ ਸਾਡੇ ਸਰੀਰ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਛੇਦ ਕਰ ਦਿੱਤਾ ਨਾ ਸਾਡੇ ਮਨ ਦੇ ਵਿੱਚ, ਤੇ ਜਿਹੜੇ ਛੇਦ ਇਹ ਬਣਾਉਣਗੇ ਉਹਦੇ ਵਿੱਚੋਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੇ ਮਨ ਤੱਕ ਕੀ ਪੁੱਜ ਰਿਹਾ। ਉਹਨਾਂ ਛੇਦਾਂ ਦੇ ਰਾਹੀਂ ਜੋ ਗੰਦਮੰਦ ਪਰੋਸਿਆ ਜਾ ਰਿਹਾ, ਜੋ ਗੰਦਮੰਦ ਤੁਹਾਨੂੰ ਸਿਖਾਇਆ ਜਾ ਰਿਹਾ, ਜੋ ਗੰਦਮੰਦ ਤੁਸੀਂ ਆਪਣੇ ਜੀਵਨ ਵਿੱਚ ਹੰਢਾ ਰਹੇ ਹੋ, ਉਹ ਸਾਰਾ ਉਹਨਾਂ ਦੇ ਉਹਨਾਂ ਦੇ ਰਾਹੀਂ ਜਾ ਰਿਹਾ। ਪਰ ਜੇ ਕਿਤੇ ਤੁਹਾਡੇ ਤੁਸੀਂ ਕਿਤੇ ਰਾਮ ਨਾਮ ਦਾ ਵਪਾਰ ਕੀਤਾ ਹੋਵੇਗਾ, ਮਹਾਂਪੁਰਖਾਂ ਦੇ ਕੋਲ ਗਏ ਹੋਗੇ ਤੇ ਤੁਹਾਨੂੰ ਦੱਸਿਆ ਹੋਵੇਗਾ, ਜਿਹੜੇ ਭਾਗਾਂ ਵਾਲੇ ਉਹ ਆਤਮਾ ਪਰਮਾਤਮਾ ਵਿੱਚ ਲੀਨ ਹੁੰਦੀਆਂ ਨੇ, ਜਦੋਂ ਉਹਨਾਂ ਕੋਲ ਉਹਨਾਂ ਕੋਲ ਸਮਾਂ ਸੀ, ਜਦੋਂ ਮਹਾ ਸੰਤ ਮਹਾਂਪੁਰਖਾਂ ਦੇ ਕੋਲ ਉਹ ਬੈਠਦੇ ਸੀ।